ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਜਿੱਥੇ ਜਿਮਨੀ ਚੋਣਾਂ ਨੇ ਤਰਨਤਾਰਨ ਹਲਕਾ ਦੇ ਵਿੱਚ, ਜੇਕਰ ਗੱਲ ਕਰੀਏ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਨੇ BJP ਦੇ ਕਾਰਗੁਜ਼ਾਰੀ ਪ੍ਰਧਾਨ ਅਸ਼ਵਨੀ ਕੁਮਾਰ, ਉਹਨਾਂ ਨੇ ਕਾਫੀ ਵੱਡੇ ਖੁਲਾਸੇ ਕਰ ਦਿੱਤੇ ਨੇ। ਆਮ ਆਦਮੀ ਪਾਰਟੀ ਨੂੰ ਲੈ ਕੇ ਉਹਨਾਂ ਨੇ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਕਿਹਾ ਕਿ ਜਿਹੜਾ 12,500 ਕਰੋੜ ਰੁਪਈਆ ਜਿਹੜਾ ਹੈ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਸੀ, ਉਹ ਪੈਸਾ ਅਸਲ ਦੇ ਵਿੱਚ ਖਰਚ ਹੀ ਨਹੀਂ ਹੋਇਆ ਉਹਨਾਂ ਹੜ੍ਹ ਪੀੜਤ ਲੋਕਾਂ ਦੇ ਲਈ, ਜਿਨ੍ਹਾਂ ਲੋਕਾਂ ਵਾਸਤੇ ਜਿਹੜਾ ਹੈ ਕੇਂਦਰ ਸਰਕਾਰ ਨੇ ਪੈਸਾ ਦਿੱਤਾ ਸੀ। ਹਾਲਾਂਕਿ ਆਮ ਆਦਮੀ ਪਾਰਟੀ ਦੇ ਸਮੇਂ ਸਿਰ ਕਾਫੀ ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੀਆਂ ਰਾਜ ਖੁੱਲ੍ਹਦੇ ਨਜ਼ਰ ਆਏ ਇਹਨਾਂ 3.5 ਸਾਲਾਂ ਦੇ ਵਿੱਚ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਲੇਕਿਨ ਆਮ ਆਦਮੀ ਪਾਰਟੀ ਦੇ ਆਏ ਦਿਨ ਹੀ ਕੋਈ ਨਾ ਕੋਈ ਰਾਜ ਖੁੱਲ੍ਹਦਾ ਨਜ਼ਰ ਆਉਂਦਾ ਹੈ। ਜੇਕਰ ਗੱਲ ਕਰੀਏ ਜਿੱਥੇ 2022 ਦੀ, ਉੱਥੇ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਵਾਅਦੇ ਕੀਤੇ, ਉਹਨਾਂ ਵਾਅਦਿਆਂ ਉੱਤੇ ਖਰੇ ਨਹੀਂ ਉਤਰਿਆ ਗਿਆ ਤੇ ਦੂਸਰੇ ਪਾਸੇ ਜਿਹੜੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਉੱਤੇ ਪੈਸਾ ਖਰਚ ਹੋਣਾ ਸੀ, ਉਹਨਾਂ ਪੈਸਿਆਂ ਦਾ ਜਿਹੜਾ ਹੈ ਵੇਰਵਾ ਤੱਕ ਨਹੀਂ ਦਿੱਤਾ ਗਿਆ। ਹਾਲਾਂਕਿ 2023 ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਉਹਨਾਂ ਦਾ ਮੁਆਵਜ਼ਾ ਨਹੀਂ ਲੋਕਾਂ ਨੂੰ ਮਿਲਿਆ, ਕਿਸੇ ਤਰ੍ਹਾਂ ਦੀ ਲੋਕਾਂ ਦੀ ਸਾਰ ਨਹੀਂ ਲਈ ਗਈ। ਕਿਸਾਨ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਅੱਗੇ ਜਾ ਕੇ ਗੁਰਦਾਸਪੁਰ ਵਿੱਚ ਜਦੋਂ ਰੈਲੀ ਕਰਨ ਆਏ, ਉਸ ਟਾਈਮ ਲੋਕ ਬੋਲਿਆ ਤੇ ਦੂਸਰੇ ਪਾਸੇ ਹੁਣ ਅਸ਼ਵਨੀ ਕੁਮਾਰ ਨੇ ਹੋਰ ਵੱਡੇ ਖੁਲਾਸੇ ਕਰ ਦਿੱਤੇ ਨੇ। ਯਾਨੀ ਕਿ ਆਮ ਆਦਮੀ ਪਾਰਟੀ ਜਿਹੜੇ ਆਏ ਦਿਨ ਉਹਨਾਂ ਦੇ ਕਦੀ ਆਪਣੇ ਵਿਧਾਇਕ ਤੇ ਮੰਤਰੀ ਰਾਜ ਖੋਲ੍ਹਦੇ ਨਜ਼ਰ ਆਉਂਦੇ ਨੇ, ਕਦੀ ਆਮ ਜਨਤਾ ਤੇ ਕਦੀ ਲੋਕਤੰਤਰ ਜਾਗ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਇਸ ਤਰੀਕੇ ਦੇ ਕੰਮ ਜਿਹੜੇ ਹੈ ਪੰਜਾਬ ਦੇ ਵਿੱਚ ਕਰ ਰਹੀ ਹੈ। ਹਾਲਾਂਕਿ ਆਪਣੇ ਆਪਣੇ ਵੱਖ-ਵੱਖ ਬੁੱਧੀਜੀਵਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦਾ ਇਤਿਹਾਸ ਦੇ ਵਿੱਚ ਕੋਈ ਨਾਮ ਹੀ ਨਹੀਂ ਰਹਿ ਜਾਵੇਗਾ, ਲੇਕਿਨ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਏ ਦਿਨ ਜਿਹੜੀਆਂ ਨੇ ਰਾਜ ਖੁੱਲ੍ਹਦੇ ਨਜ਼ਰ ਆਉਂਦੇ ਨੇ ਤੇ ਉੱਥੋਂ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਵਾਕਿਆ ਹੀ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਉਸ ਤਰੀਕੇ ਦੇ ਨਾਲ ਨਹੀਂ ਖੜੀ ਜਿਸ ਤਰੀਕੇ ਦੇ ਨਾਲ ਉਹ 2022 ਦੇ ਵਿੱਚ ਆਈ ਸੀ। ਤੁਹਾਨੂੰ ਦੱਸਦੇ ਹਾਂ ਕਿ ਇੱਕ ਹੁਣ ਅਹਿਮ ਖਬਰ ਨਿਕਲ ਕੇ ਆਈ ਹੈ ਅਸ਼ਵਨੀ ਸ਼ਰਮਾ ਵੱਲੋਂ, ਜਿਹੜੇ ਕਾਰਗੁਜ਼ਾਰੀ ਪ੍ਰਧਾਨ ਨੇ ਭਾਜਪਾ ਦੇ, ਉਹਨਾਂ ਨੇ ਕਿਹਾ ਕਿ ਜਿਹੜੇ ਪੰਜਾਬ ਨੂੰ ਪੈਸੇ ਦਿੱਤੇ ਗਏ, ਉਹ ਪੈਸੇ ਅਸਲ ਵਿੱਚ ਕਿੱਥੇ ਖਰਚ ਕਰ ਦਿੱਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਗੱਲਾਂ ਦਾ ਨਿਰਣੇ ਕਿਉਂ ਨਹੀਂ ਦੇ ਰਹੇ ਜਿਹੜੇ ਹਰਪਾਲ ਸਿੰਘ, ਜਿਹੜੇ ਵਿੱਤ ਹਰਪਾਲ ਸਿੰਘ ਚੀਮਾ ਨੇ, ਉਹ ਕਿਉਂ ਨਹੀਂ ਦੇ ਰਹੇ? ਤੁਹਾਨੂੰ ਦੱਸਦੇ ਹਾਂ, ਉਹਨਾਂ ਨੇ ਕਿਹਾ ਕਿ ਆਖਰਕਾਰ ਸੱਚ ਸਾਹਮਣੇ ਆ ਹੀ ਗਿਆ ਕਿ ਆਮ ਆਦਮੀ ਪਾਰਟੀ ਦੇ ਸਰਕਾਰ 12,000 ਜਿਹੜਾ ਹੈ 500 ਕਰੋੜ ਰੁਪਈਆ ਜੋ ਰਾਜ ਆਫਤ ਪ੍ਰਕਿਰਿਆ ਦਾ ਫੰਡ ਨੂੰ ਬੇਸ਼ਰਮੀ ਨਾਲ ਲੁੱਟਿਆ ਹੈ। ਇਸ ਫੰਡ ਵਿੱਚ ਵੱਖਰਾ ਖਾਤਾ ਨਹੀਂ ਬਣਾਇਆ ਗਿਆ, ਪੈਸਾ ਸਿੱਧਾ ਰੋਜ਼ਾਨਾ ਤੇ ਸਰਕਾਰੀ ਖਰਚਿਆਂ ਵਿੱਚ ਉਡਾ ਦਿੱਤਾ ਗਿਆ ਹੈ। ਇਹਨਾਂ ਰੋਜ਼ਾਨਾ ਦੇ ਸਰਕਾਰੀ ਖਰਚਿਆਂ ਵਿੱਚ ਅਰਵਿੰਦ ਕੇਜਰੀਵਾਲ ਦੀ ਨਿੱਜੀ ਸੁਰੱਖਿਆ, ਨਿੱਜੀ ਜੈਟ ਦੇ ਖਰਚੇ, ਪੰਜਾਬ ਤੋਂ ਲੈ ਕੇ ਤਾਮਿਲਨਾਡੂ ਤੱਕ ਅਖਬਾਰਾਂ ਵਿੱਚ ਇਸ਼ਤਿਹਾਰਬਾਜ਼ੀ ਵਰਗੇ ਫਜ਼ੂਲ ਖਰਚੇ ਸ਼ਾਮਲ ਹਨ। ਦੇਸ਼ ਵਿੱਚ ਪਹਿਲੀ ਵਾਰ ਅਜਿਹੀ ਰਾਜ ਸਰਕਾਰ ਸਾਹਮਣੇ ਆਈ ਹੈ ਜੋ ਕੇਂਦਰ ਸਰਕਾਰ ਦਾ ਦਿੱਤਾ ਹੋਇਆ ਪੈਸਾ ਜੋ ਚੋਰੀ ਕਰਦੇ ਹੋਏ ਫੜੀ ਗਈ ਹੈ। ਯਾਨੀ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਆਮ ਲੋਕਾਂ ਦੀ ਜ਼ਿੰਦਗੀ ਤਰ੍ਹਾਂ ਹੀ ਰਵਾਂਗੇ, ਦੂਸਰੇ ਪਾਸੇ ਜਿਹੜੇ ਨੇ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਏਡੇ ਏਡੇ ਵੱਡੇ ਕਾਫਲੇ ਲੈ ਕੇ ਤੁਰੇ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਗਏ, ਵੱਡੇ ਵੱਡੇ ਬੈਨਰ ਲਗਾਏ ਗਏ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ 2022 ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਇੰਨੀ ਜ਼ਿਆਦਾ ਜਿਹੜੀ ਐਡ ਹੈ ਉਹ ਕਿਉਂ ਕੀਤੀ ਜਾਂਦੀ ਹੈ, ਤੇ ਹਾਲਾਂਕਿ ਉਹ ਗੱਲਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜੋ ਅਸ਼ਵਨੀ ਸ਼ਰਮਾ ਕਾਰਗੁਜ਼ਾਰੀ ਪ੍ਰਧਾਨ ਨੇ ਸਾਹਮਣੇ ਲਿਆ ਕੇ ਰੱਖ ਦਿੱਤੀਆਂ ਨੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੰਨੀ ਕੁ ਬੇਸ਼ਰਮੀ ਨਾਲ ਲੁੱਟਿਆ ਗਿਆ ਹੈ, ਇਹ ਫੰਡ ਲਈ ਕੋਈ ਵੱਖਰਾ ਖਾਤਾ ਤੱਕ ਨਹੀਂ ਬਣਾਇਆ ਗਿਆ, ਜਦੋਂ ਕਿ ਸਿੱਧਾ ਪੈਸਾ ਰੋਜ਼ਾਨਾ ਦੇ ਸਰਕਾਰੀ ਖਰਚਿਆਂ ਵਾਸਤੇ ਆਉਂਦਾ ਸੀ, ਲੇਕਿਨ ਇਹ ਪੈਸਾ ਆਪਣੇ ਖਰਚਿਆਂ ਦੇ ਉੱਤੇ ਲਗਾਇਆ ਗਿਆ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੇ ਇੱਕ ਪਾਸੇ ਆਪਣੇ ਵਿਧਾਇਕ ਮੰਤਰੀ ਸੱਚ ਸਾਹਮਣੇ ਲੈ ਕੇ ਆਏ, ਜਿਸ ਤਰੀਕੇ ਨਾਲ ਪਠਾਨ ਮਾਜਰਾ ਨੇ ਗੱਲਾਂ ਕੀਤੀਆਂ, ਤੇ ਦੂਸਰੇ ਪਾਸੇ ਹੁਣ ਜਿਹੜੇ ਨੇ ਕਾਰਗੁਜ਼ਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਵੀ ਲਿਆ ਕੇ ਕਾਫੀ ਗੱਲਾਂ ਲੋਕਾਂ ਸਾਹਮਣੇ ਲਿਆ ਕੇ ਰੱਖ ਦਿੱਤੀਆਂ ਨੇ। ਹੁਣ ਇਹ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਇਹਦੇ ਜਿਹੜਾ ਹੈ ਬਦਲੇ ਕੀ ਕਹਿਣਾ ਚਾਹੁੰਦੀ ਹੈ ਤੇ ਆਪਣੇ ਸਹੀ ਵਿਚਾਰ ਕਿਸ ਤਰੀਕੇ ਦੇ ਨਾਲ ਲਿਆ ਕੇ ਰੱਖੇਗੀ। ਧੰਨਵਾਦ।